ਨੌਵੀਂ ਬਰਸੀ ਦੇ ਸੰਤ ਬਾਬਾ ਰੂੜਾ ਰਾਮ ਦੇ ਫੁੱਲ ਭੇਟ ਕਰਦੇ ਆ ਜੀ।
ਅੱਜ ਚਿਸ਼ਤੀ ਸਾਬਰੀ ਸਰਕਾਰ ਬਾਬਾ ਬ੍ਰਹਮਦਾਸ ਫਿਲੌਰ ਅਕਲਪੁਰ ਰੋਡ ਵਿਖੇ ਸੰਤ ਬਾਬਾ ਰੂੜਾ ਰਾਮ ਜੀ ਦੀ ਨੌਵੀਂ ਜੋ ਬਰਸੀ ਸਮਾਗਮ ਆ, ਅੱਜ ਸ਼ਰਧਾਲੂ ਸੰਗਤਾਂ ਵੱਲੋਂ ਔਰ ਸੰਤ ਬਾਬਾ ਜਸਪਾਲ ਜੀ ਦੀ ਰਹਿਨੁਮਾਈ ਹੇਠ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਦੇਸ਼ ਵਿਦੇਸ਼ ਦੀਆਂ ਸੰਗਤਾਂ ਨਤਮਸਤਕ ਹੋਣ, ਸੰਤਾਂ ਨੂੰ ਸੰਤਾਂ ਦੇ ਚਰਨਾਂ ਦੀ ਧੂੜ ਮੱਥੇ ਨੂੰ ਲਾਉਣ ਲਈ ਪਹੁੰਚ ਰਹੀਆਂ ਔਰ ਜਿੱਥੇ ਸੰਗਤਾਂ ਲਈ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤੇ ਗਏ ਆ, ਪਾਣੀ ਦੀਆਂ ਛਬੀਲਾਂ ਔਰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੇ ਲੰਗਰ ਦੇ ਅਟੁੱਟ ਭੰਡਾਰੇ ਸਵੇਰ ਤੋਂ ਹੀ ਚੱਲ ਰਹੇ ਆ। ਮੈਂ ਕੌਂਸਲਰ ਹੋਣ ਦੇ ਨਾਤੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਮੈਂ ਆਪਣੇ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਔਰ ਬਾਬਾ ਜੀ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕਰਦਾ ਆ ਔਰ ਆਸ ਰੱਖਦਾ ਵੀ ਬਾਬਾ ਜੀ ਹਰੇਕ ਸ਼ਰਧਾਲੂ ਜੋ ਡੇਰੇ ਦੇ ਵਿੱਚ ਪਹੁੰਚੇ ਅੱਜ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਜਿੱਥੇ ਕਿ ਬਾਬਾ ਜੀ ਨੇ ਇਲਾਕੇ ਦੇ ਵਿੱਚ ਇੱਕ ਵਿੱਦਿਆ ਦਾ ਜੋ ਬਹੁਤ ਵੱਡਾ ਜੋ ਅਦਾਰਾ ਖੋਲ੍ਹਿਆ ਹੋਇਆ ਹੈ, ਜਿੱਥੇ ਕਿ 500 ਦੇ ਕਰੀਬ ਬਾਬਾ ਬ੍ਰਹਮਦਾਸ ਪਬਲਿਕ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ। ਮੈਂ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਦਾ ਆ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਔਰ ਗਿਆਨ ਦਿਓ। ਇਹ ਇੱਕ ਐਸੀ ਚੀਜ਼ ਹੈ ਵਿੱਦਿਆ ਜਿਹੜੀ ਕਿ ਚੋਰੀ ਨਹੀਂ ਹੋ ਸਕਦੀ। ਸੋ ਅੱਜ ਦੇ ਇਸ ਮਹਾਨ ਪੁਰਬ ਤੇ ਮੈਂ ਸੰਤਾਂ ਦੇ ਸ਼ਰਧਾ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਜੈ ਸੰਤਾਂ।
ਚਿਸ਼ਤੀ ਸਾਬਰੀ ਸਰਕਾਰ ਡੇਰਾ ਬਾਬਾ ਬ੍ਰਹਮ ਦਾਸ ਜੀ ਵਿਖੇ ਅੱਜ ਸੰਤ ਬਾਬਾ ਰੂੜਾ ਰਾਮ ਜੀ ਦੀ 9ਵੀਂ ਬਰਸੀ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਈ ਜਾ ਰਹੀ ਹੈ। ਦੇਸ਼ ਵਿਦੇਸ਼ 'ਚ ਬੈਠੀ ਹੋਈ ਸਮੂਹ ਸਾਧ ਸੰਗਤ ਜੀ ਨੂੰ, ਕਿਉਂਕਿ ਵਿਦੇਸ਼ਾਂ ਤੋਂ ਜਿਹੜੇ ਆ ਸਕਦੇ ਸੀ ਉਹ ਆਏ ਨੇ, ਕੁਝ ਟੈਲੀਫੋਨ ਰਾਹੀਂ, ਕੁਝ ਮੋਬਾਈਲ ਰਾਹੀਂ ਆਪਣੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਨੇ। ਅਸੀਂ ਜਿੰਨੀ ਵੀ ਸੰਗਤ ਹੈ ਸਾਰਿਆਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਸੰਤਾਂ ਦੇ ਦਿੱਤੇ ਹੋਏ ਪੂਰਨਿਆਂ ਤੇ ਉਹਨਾਂ ਦੇ ਦੱਸੇ ਹੋਏ ਮਾਰਗਾਂ ਤੇ ਚੱਲਣ ਦੀ ਕਿਰਪਾਲਤਾ ਕਰਨੀ ਹੈ। ਜਿਵੇਂ ਕਿ ਮੇਰੇ ਤੋਂ ਪਹਿਲਾਂ MC ਸਾਹਿਬ ਨੇ, ਕੌਂਸਲਰ ਸਾਹਿਬ ਨੇ ਦੱਸਿਆ ਕਿ ਬਾਬਾ ਜੀ ਨੇ ਵਿੱਦਿਆ ਦਾ ਇੱਕ ਸਕੂਲ ਚਲਾ ਰਹੇ ਆ, ਜਿਹਦੇ 'ਚ 500 ਤੋਂ ਉੱਪਰ ਬੱਚਾ ਪੜ੍ਹ ਰਿਹਾ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੀ ਪਿੱਛੇ ਜੇ ਇੱਕ ਕੁੜੀ ਪੂਰੇ ਪੰਜਾਬ ਚੋਂ ਪਹਿਲੇ ਨੰਬਰ ਤੇ ਆਈ ਉਹ ਤੇ ਥੋੜੀ ਹੈਂਡੀ 100%, 100% ਸਾਡੇ ਸਕੂਲ ਦਾ ਜਿਹੜਾ ਰਿਜ਼ਲਟ ਆਇਆ। ਔਰ ਹੋਰ ਵੀ ਆਪਣੀ ਸੰਗਤ ਵਾਸਤੇ ਸਰਕਾਰਾਂ ਨੇ ਪੈਲਸ ਵੀ ਖੋਲ੍ਹਿਆ ਹੈ ਤੇ ਜਿਹੜਾ ਕੋਈ ਵੱਡਾ ਪੈਲਸ ਨਹੀਂ ਕਰ ਸਕਦਾ, ਉਹ ਇੱਥੇ ਆ ਕੇ ਆਪਦਾ ਜੋ ਕੋਈ ਵਿਆਹ, ਕੋਈ ਸ਼ਾਦੀ, ਜੋ ਵੀ ਪ੍ਰੋਗਰਾਮ ਆ, ਸਰਕਾਰਾਂ ਦੀ ਇਜਾਜ਼ਤ ਨਾਲ ਉਹ ਵੀ ਕਰ ਸਕਦਾ। ਔਰ ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ।
ਸਮੂਹ ਸਾਧ ਸੰਗਤ ਜੀ ਨੂੰ, ਸਾਰਿਆਂ ਨੂੰ ਸਰਕਾਰਾਂ ਦੇ ਦੱਸੇ ਪੂਨੇ ਦੇ ਚੱਲਣ ਦੀ ਅਪੀਲ ਕਰਦਾ। ਜੈ ਸੰਤਾਂ ਦੀ, ਜੈ ਸਰਕਾਰ, ਜੈ ਬਾਬਾ ਬ੍ਰਹਮਦਾਸ ਜੀ, ਸੰਤ ਬਾਬਾ ਰੂੜਾ ਰਾਮ ਜੀ ਔਰ ਗੱਦੀ ਨਸ਼ੀਨ ਬਾਬਾ ਜਸਪਾਲ ਜੀ ਕੀ ਜੈ।
ਸ੍ਰੀ ਸਾਬਰੀ ਸਰਕਾਰ ਸਰਵਰ ਬਾਬਾ ਬ੍ਰਹਮਦਾਸ ਜੀ ਸੱਚੇ ਸਰਕਾਰ ਦੀ ਜਿਹੜਾ ਇਹ ਡੇਰਾ ਆ, ਸਾਰੇ ਪੰਜਾਬ ਵਿੱਚ, ਸਾਰੇ ਇੰਡੀਆ ਦੇ ਵਿੱਚ ਕੀ ਸਾਰੇ ਵਰਲਡ ਦੇ ਵਿੱਚ ਜਿਹੜਾ ਆਪਸੀ ਭਾਈਚਾਰੇ ਦਾ ਉਪਦੇਸ਼ ਦਿੰਦਾ। ਔਰ ਅੱਜ ਬਾਬਾ ਸੰਤ ਬਾਬਾ ਰੂੜਾ ਰਾਮ ਜੀ ਦੀ ਬਰਸੀ ਹੈ 9ਵੀਂ, ਜਿਹੜੇ 2016 ਦੇ ਵਿੱਚ ਸਵਰਗਵਾਸ ਹੋ ਗਏ ਸੀ ਔਰ ਉਹਨਾਂ ਦੀ ਅੱਜ 9ਵੀਂ ਬਰਸੀ ਆ। ਉਹਨਾਂ ਦਾ ਫਲਸਫਾ ਵੀ ਇਹੀ ਸੀ, ਮਨੁੱਖਤਾ ਦੀ ਏਕਤਾ ਔਰ ਮਨੁੱਖਤਾ ਨੂੰ ਉੱਪਰ ਲਿਜਾਣ ਦਾ ਸਾਰਾ ਉਪਰਾਲਾ ਜਿਹੜਾ ਉਹਨੇ ਕੀਤਾ, ਉਹ ਅੱਜ ਵੀ ਦਿਸਦਾ ਇੱਥੇ। ਔਰ ਅੱਜ ਉਹਨਾਂ ਦੀ ਬਰਸੀ ਤੇ ਅਸੀਂ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਔਰ ਇਹ ਜਿਹੜੀ ਸੰਤ ਬਾਬਾ ਜਸਪਾਲ ਜੀ ਦੇ ਰਹਿਨੁਮਾਈ ਹੇਠ ਉਹ ਸਾਰਾ ਕੁਛ ਪ੍ਰੋਗਰਾਮ ਹੋ ਰਿਹਾ ਤੇ ਉਹਨਾਂ ਦੇ ਸਦਕਾ ਇਹ ਬਾਬਾ ਬ੍ਰਹਮਦਾਸ ਜੀ ਦਾ, ਜਿਹਨਾਂ ਦਾ ਉਪਦੇਸ਼ ਸੀ, ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਭਨ ਸੇ ਰਵਿਦਾਸ ਰਹੇ ਪ੍ਰਸੰਨ। ਉਹਨਾਂ ਦਾ ਇਹੀ ਫਲਸਫਾ ਸੀ। ਸੋ ਸੰਤਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਜੈ ਭੀਮ, ਜੈ ਭਾਰਤ, ਜੈ ਸੰਤਾਂ ਦੀ।
ਪਿਆਰ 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 ਪਿਆਰ, ਸਾਈਂ ਟੁਰ ਗਏ ਜ਼ੋਰਾਂ ਜ਼ੋਰੀ ਲੈ ਗਏ ਮੈਨੂੰ ਲੁੱਟ ਕੇ। ਪਿਆਰ ਪਿਆਰ ਪਿਆਰ, ਸਾਈਂ ਟੁਰ ਗਏ ਜ਼ੋਰਾਂ ਜ਼ੋਰੀ ਲੈ ਗਏ ਮੈਨੂੰ ਲੁੱਟ ਕੇ। ਪਿਆਰ ਪਿਆਰ ਪਿਆਰ, ਸਾਈਂ ਟੁਰ ਗਏ ਜ਼ੋਰਾਂ ਜ਼ੋਰੀ ਲੈ ਗਏ ਮੈਨੂੰ ਲੁੱਟ ਕੇ। ਜਦੋਂ ਯਾਦ ਸਾਈਂ ਦੀ ਆਉਂਦੀ ਐ, ਯਾਦ ਸਾਈਂ ਦੀ ਆਉਂਦੀ ਐ, ਹੰਝੂ ਅੱਖੀਆਂ ਟਿਪ ਟਿਪ ਗਿਰਦੇ ਨੇ, ਅੱਖੀਆਂ ਟਿਪ ਟਿਪ ਗਿਰਦੇ ਨੇ, ਨਾਲੇ ਭੈਣ ਭੁੱਲੇ ਕੇ ਸਾਈਂ ਦੀ ਵੇ, ਭੈਣ ਭੁੱਲੇ ਕੇ ਸਾਈਂ ਦੀ ਵੇ, ਅੱਖੀਆਂ ਦੇ ਸਾਹਮਣੇ ਫਿਰਦੇ ਨੇ ਬਾਕੀ ਪਿਆਰ ਪਿਆਰ ਪਿਆਰ, ਸੋਹਣਾ ਤੁਰ ਗਿਆ ਜ਼ੋਰਾਂ ਜ਼ੋਰੀ ਲੈ ਗਿਆ ਮੈਨੂੰ ਲੁੱਟ ਕੇ। ਲੈ ਗਿਆ ਮੈਨੂੰ ਲੁੱਟ ਕੇ, ਲੁੱਟ ਕੇ, ਲੁੱਟ ਕੇ। ਪਿਆਰ ਪਿਆਰ ਪਿਆਰ, ਸੋਹਣਾ ਤੁਰ ਗਿਆ ਜ਼ੋਰਾਂ ਜ਼ੋਰੀ ਲੈ ਗਿਆ ਮੈਨੂੰ ਲੁੱਟ ਕੇ। ਇਹ ਲੱਖ ਵਾਰ ਮੈਂ ਦਿਲ ਨੂੰ ਸਮਝਾਇਆ, ਵਾਰ ਮੈਂ ਦਿਲ ਨੂੰ ਸਮਝਾਇਆ, ਸਾਈਂ ਆਇਆ, ਸਾਈਂ ਆਇਆ, ਆਇਆ, ਸਾਈਂ ਆਇਆ। ਇਹ ਮਿੱਟੀ ਦੇ ਖਿਡੌਣਿਆਂ ਨਾਲ ਭਲਾ, ਮਿੱਟੀ ਦੇ ਖਿਡੌਣਿਆਂ ਨਾਲ ਭਲਾ, ਕਦੋਂ ਦਿਲਾਂ ਦੇ ਵਿਰਦ ਨੇ ਪਾ ਕੇ ਪਿਆਰ ਪਿਆਰ ਪਿਆਰ। ਸੋਹਣਾ ਟੁਰ ਗਿਆ ਜ਼ੋਰਾਂ ਜ਼ੋਰੀ, ਲੈ ਗਿਆ ਮੈਨੂੰ ਲੁੱਟ ਕੇ। ਅਸੀਂ ਜਿਸ ਲਈ ਦੁਨੀਆ ਛੋੜ ਦਿੱਤੀ, ਅੱਜ ਸਾਨੂੰ ਛੋੜ ਕੇ ਆ ਜਾਂਦਾ। ਜਿਹਦੇ ਪਿਆਰ ਨੂੰ ਜ਼ਿੰਦਗੀ ਸਮਝਿਆ ਸੀ, ਅੱਜ ਪਿਆਰ ਨੂੰ ਤੋੜ ਕੇ ਆ ਜਾਂਦਾ। ਪਾ ਕੇ ਪਿਆਰ ਪਿਆਰ ਪਿਆਰ, ਸੋਹਣਾ ਟੁਰ ਗਿਆ ਜ਼ੋਰਾਂ ਜ਼ੋਰੀ, ਲੈ ਗਿਆ ਮੈਨੂੰ ਲੁੱਟ ਕੇ। ਦੋ ਦਿਨ ਨਾ ਹੋਏ ਖਿਜ਼ਰ ਗੁਜ਼ਰੀ ਨੂੰ,
ਦੋ ਦਿਨ ਨਾ ਹੋਏ ਖਿਜ਼ਰ ਗੁਜ਼ਰੀ ਨੂੰ,
ਆਈ ਨਾ ਬਹਾਰ ਅਜੇ ਜੋਬਨ ਤੇ,
ਆਈ ਨਾ ਬਹਾਰ ਅਜੇ ਜੋਬਨ ਤੇ,
ਅੱਜ ਫੇਰ ਬਹਾਰਾਂ ਨਾਲ ਲਈ,
ਫੇਰ ਬਹਾਰਾਂ ਨਾਲ ਲਈ,
ਮਾਲੀ ਗੁਲਸ਼ਨ ਛੋੜ ਕੇ ਆ ਜਾਂਦੇ। ਪਾ ਕੇ ਪਿਆਰ ਪਿਆਰ ਪਿਆਰ,
ਗਿਆ ਜ਼ੋਰਾਂ ਜ਼ੋਰੀ, ਲੈ ਗਿਆ ਮੈਨੂੰ ਲੁੱਟ ਕੇ।
ਰੋ ਮਜ਼ਾਰ ਜ਼ਾਰ ਜ਼ਾਰ, ਰੋ ਮਜ਼ਾਰ ਜ਼ਾਰ ਜ਼ਾਰ।
ਸਰਕਾਰ ਦੇ ਦਰਬਾਰ ਦੀ ਹਾਜ਼ਰੀ।
ਸਾਰਾ ਵੀਡੀਓ ਚ ਪਾ ਲਓ ਜੀ।
ਸਾਡਾ ਦੂਸਰਾ ਗਰੁੱਪ ਉਹਨਾਂ ਨੂੰ ਵੀ ਪੁੱਛਿਆ।
ਬਾਬਾ ਜੀ, ਇੱਕ ਮਿੰਟ ਆਇਓ, ਇੱਕ ਮਿੰਟ।
ਇੱਕ ਕਹਿੰਦਾ ਜੀ, ਇੱਕ ਮਿੰਟ ਜੀ, ਸ਼ਰਧਾ ਦੇ ਫੁੱਲ।
ਸਾਡੀ ਫਰਿਆਦ ਹੈ।
ਮਾੜਾ ਜਿਹਾ ਕਰੋ ਜੀ, ਨੌਵੀਂ ਬਰਸੀ ਦੇ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਇੱਥੇ ਆ ਜਾਓ।
ਠੀਕ, ਇੱਥੇ ਆ ਜਾਓ।
ਆ ਜਾਓ।
ਨੌਵੀਂ ਬਰਸੀ ਦੇ ਸੰਤ ਬਾਬਾ ਰੂੜਾ ਰਾਮ ਦੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਜੀ। ਮਿਹਰ ਕਰਨ ਜੀ ਸਰਕਾਰ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਤੇ ਕਿਰਪਾ ਕਰਨ ਜੀ, ਮਿਹਰ ਕਰਨ ਪਾਤਸ਼ਾਹ ਜੀ।
ਗਰੀਬ ਨਵਾਜ਼। ਜੈਕਾਰਾ ਅਜਮੇਰੀ ਖ਼ਵਾਜਾ ਹਿੰਦ ਵਲੀ ਗਰੀਬ ਨਵਾਜ਼ ਦਾ। ਜੈਕਾਰਾ ਖ਼ਵਾਜਾ ਮੌਲੇ ਸ਼ਾਹ ਜੀ ਦਾ। ਜੈਕਾਰਾ ਚਿਸ਼ਤੀ ਸਾਹਿਬ ਦੀ ਸਰਕਾਰ ਸੰਤ ਬਾਬਾ ਬ੍ਰਹਮ ਦਾਸ ਜੀ ਦਾ। ਜੈਕਾਰਾ ਚਿਸ਼ਤੀ ਸਾਹਿਬ ਦੀ ਸਰਕਾਰ ਸੰਤ ਬਾਬਾ ਰੂੜਾ ਰਾਮ ਜੀ ਮਹਾਰਾਜ ਜੀ ਦਾ। ਦਰਬਾਰ ਕੀ ਯਾ ਖ਼ਵਾਜਾ ਗਰੀਬ ਨਵਾਜ਼, ਗਰੀਬ ਨਵਾਜ਼, ਅਤਾਏ ਰਸੂਲ ਹਜ਼ਰਤ ਖ਼ਵਾਜਾ ਮੋਇਨੁੱਦੀਨ ਚਿਸ਼ਤੀ ਅਜਮੇਰੀ ਖ਼ਵਾਜਾ ਗਰੀਬ ਨਵਾਜ਼, ਗਰੀਬ ਹਿੰਦ ਕੇ ਬਾਦਸ਼ਾਹ ਸੁਲਤਾਨ ਹਿੰਦ ਗਰੀਬ ਨਵਾਜ਼, ਗਰੀਬ ਨਵਾਜ਼, ਗਰੀਬ ਨਵਾਜ਼, ਗਰੀਬ ਨਵਾਜ਼, ਸਾਵਨ ਪਾਕ।
तू अगर चाहे, तू अगर चाहे, एक कतरे को समुंदर कर दे।
तू अगर चाहे एक कतरे को समंदर कर दे।
ऐ मेरे मालिक, तू अगर चाहे एक कतरे को समुंदर कर दे। चश्माए चश्म के, चश्माए चश्म के, हर अश्क को गौहर कर दे।
चश्मा
वॉल्यूम दो।
चश्म के, चश्मा चश्म के, हर अश्क को गौहर कर दे।
तू यतीमों को, तू गदाओं को नवाजे। अगर तेरा हाथ मंगते के सर पे आ जाए तो वो क्या बन जाए? तू गदाओं को नवाजे तो वो शहनशाह बने।
तू गदा को,
ਸਾਰਾ ਸਾਊਂਡ, ਸਾਊਂਡ ਘਟਾਓ ਸਾਰਾ।
तू गदा नवाजे तो वो शहंशाह बने।
ਤੂੰ ਗਦਾ।
यतीमों को पैगंबर कर दे।
इलाही ता ब अबद आस्ताने यार रहे, इलाही ता ब अबद आस्ताने यार रहे, तरक्कियों पे तेरे हुस्न का निखार रहे, कुछ रहे या ना रहे, बस एक ख्याल यार रहे।
कुछ रहे या ना रहे, बस एक ख्याल यार रहे।
अब मेरी निगाहों में तो जचता नहीं कोई। क्यों नहीं जचता? अब मेरी निगाहों में तो जचता नहीं कोई, जैसे मेरी सरकार है, बस कैसा नहीं कोई। क्यों? हो निगाहे करम, हो निगाहे करम या मुर्शिद, हो निगाहे करम मेरे ख्वाजा, गमज़दों ने है तुझको पुकारा। हो करम, हो निगाह करम मेरे ख्वाजा, गमज़दों ने है तुझको पुकारा। हो करम, निगाहे करम मेरे ख्वाजा, गमज़दों ने है तुझको पुकारा। कैसे? ओ गमज़दों ने है तुझको पुकारा, और कुछ भी नहीं पास मेरे,
और कुछ नहीं पास मेरे, और कुछ भी नहीं पास मेरे,
तेरे नाम का है सहारा,
कुछ भी नहीं पास मेरे, तेरे नाम का है सहारा।
मैं तो था, मैं तो नादान था, दानिश का भी क्या क्या ना किया, लाज रख ली मेरे ख्वाजा ने, रुसवा न किया, कुछ भी नहीं पास मेरे। ਲਜਪਾਲ ਲਜਪਾਲ ਮੋਇਨੁਦੀਨ ਖ਼ਵਾਜਾ, ਮੇਰੇ ਖ਼ਵਾਜਾ ਜੀ, ਲਜਪਾਲ ਮੋਇਨੁਦੀਨ ਖ਼ਵਾਜਾ, ਅੱਜ ਸਾਡੀ ਲਾਜ ਨਿਭਾਈ ਜਾ,
ਅੱਜ ਸਾਡੀ ਲਾਜ ਨਿਭਾਈ ਜਾ,
ਅੱਜ ਸਾਡੀ ਲਾਜ ਨਿਭਾਈ ਜਾ। ਲਜਪਾਲ ਮੋਇਨੁਦੀਨ ਖ਼ਵਾਜਾ, ਅੱਜ ਸਾਡੀ ਲਾਜ ਨਿਭਾਈ ਜਾ। ਉਸਮਾਨ ਹਰੂਨੀ ਦਾ ਸਦਕਾ,
ਉਸਮਾਨ ਹਰੂਨੀ ਦਾ ਸਦਕਾ,
ਅੱਜ ਚਿਸ਼ਤੀ ਰੰਗ ਚੜ੍ਹਾਈ ਜਾ। दिल क्या चीज है ख्वाजा जी, मेरे ख्वाजा जी, ये दिल क्या चीज है या ख्वाजा, ये जान भी तुम्हारी है, तेरे कदमों में मेरा दम निकले, हसरत ये हमारी है। ख्वाजा मोइनुद्दीन सखी इब्ने सखी है, पंजतन के गुलिस्तान की अनमोल कली है, और कुछ भी नहीं पास और तो कुछ भी नहीं पास हमारे ख्वाजा, या ख्वाजा गरीब नवाज, और तो कुछ भी नहीं पास हमारे ख्वाजा, जी रहे हैं तेरी निस्बत के सहारे। लजपाल ਮੇਰਾ ਜੁਗ ਜੁਗ ਜੀਵੇ,
ਲਜਪਾਲ ਮੇਰਾ ਜੁਗ ਜੁਗ ਜੀਵੇ,
ਲਜਪਾਲ ਮੇਰਾ ਜੁਗ ਜੁਗ ਜੀਵੇ,
ਲਜਪਾਲ ਮੇਰਾ ਜੁਗ ਜੁਗ ਜੀਵੇ।
ਸਾਨੂੰ ਹੋਰ ਕਿਸੇ ਦੀ ਲੋੜ ਨਹੀਂ,
ਸਾਨੂੰ ਹੋਰ ਕਿਸੇ ਦੀ ਲੋੜ ਨਹੀਂ।
ਸੋਹਣਾ ਪੀਰ ਮੇਰਾ
ਜੁਗ ਜੁਗ ਜੀਵੇ, ਸਾਨੂੰ ਹੋਰ ਕਿਸੇ ਦੀ ਲੋੜ ਨਹੀਂ,
ਸਾਨੂੰ ਹੋਰ ਕਿਸੇ ਦੀ ਲੋੜ ਨਹੀਂ। ਦਰ ਗੈਰਾਂ ਦੇ ਮੈਂ ਕਿਉਂ ਜਾਵਾਂ,
ਦਰ ਗੈਰਾਂ ਦੇ ਮੈਂ ਕਿਉਂ ਜਾਵਾਂ,
ਸਰਕਾਰ ਦੇ ਦਰ ਦੀ ਥੋੜ ਨਹੀਂ, ਕੁਛ ਵੀ ਨਹੀਂ ਬਾਤ। ਤੇਰਾ ਸਦਕਾ ਖੁਦਾਈ ਹੈ ਸਾਰੀ,
ਤੇਰਾ ਸਦਕਾ ਖੁਦਾਈ ਹੈ ਸਾਰੀ,
ਤੇਰਾ ਸਦਕਾ ਖੁਦਾਈ ਹੈ ਸਾਰੀ। मैं भी आया हूँ दर पर तुम्हारे,
मैं भी आया हूँ दर पर तुम्हारे,
मैं भी आया हूँ दर पर तुम्हारे। मेरी जानिब भी हो एक इशारा,
मेरी जानिब भी हो एक इशारा।
है।
बदल जाती तकदीर आलम। तेरी पाँव की ठोकर से जबकि है बदल जाती तकदीर आलम, सारे आलम की तकदीर बदल जाती है। कैसे? है बदल जाती तकदीर आलम, है बदल जाती तकदीर आलम। तेरे होते हुए मेरे ख्वाजा, मैं ख्वाजा दे टुकड़े ਪਿਆ ਰੋਜ਼ ਖਾਵਾਂ। बेकसों की है सब लाज तुझको, ऐ मेरे ख्वाजा जी, दो जहां का मिला राज तुझको, इस जहां का भी और उस जहां का भी। और बेकसों की है सब लाज तुझको। कैसे? हाँ, बेकसों की है सब लाज तुझको, बेकसों की है सब लाज तुझको। जिसने पकड़ा हो दामन तुम्हारा।
ਮੈਂ ਤਾਂ ਪੁੱਛ ਰਹੀ ਦੱਸ ਕਾਹਤੋਂ ਲੱਗੀਆਂ ਤੋੜੀ ਜਾਣਾ ਵੇ, ਲੱਗੀਆਂ ਤੋੜੀ ਜਾਣਾ ਵੇ। ਮੈਂ ਤਾਂ ਪੁੱਛ ਰਹੀ ਦੱਸ ਕਾਹਤੋਂ ਲੱਗੀਆਂ ਤੋੜੀ ਜਾਣਾ ਵੇ, ਲੱਗੀਆਂ ਤੋੜੀ ਜਾਣਾ ਵੇ। ਸਾਡੀ ਵੱਲੋਂ ਹਟਾ ਕੇ ਅੱਖੀਆਂ ਕਿੱਧਰ ਜੋੜੀ ਜਾਣਾ ਵੇ, ਕਿੱਧਰ ਜੋੜੀ ਜਾਣਾ ਵੇ। ਸਾਡੀ ਵੱਲੋਂ ਹਟਾ ਕੇ ਅੱਖੀਆਂ ਕਿੱਧਰ ਜੋੜੀ ਜਾਣਾ ਵੇ, ਕਿੱਧਰ ਜੋੜੀ ਜਾਣਾ ਵੇ। ਪੁੱਛਿਆ ਬਾਰ ਬਾਰ ਬਾਰ, ਬਾਰ ਬਾਰ ਬਾਰ, ਉਹਨੇ ਕੋਈ ਦਿਲ ਦੀ ਗੱਲ ਨਾ ਖੋਲੀ ਸੋਹਣੇ ਮੂੰਹੋਂ ਪੁੱਟ ਕੇ। ਪੁੱਛਿਆ ਬਾਰ ਬਾਰ ਬਾਰ, ਉਹਨੇ ਕੋਈ ਦਿਲ ਦੀ ਗੱਲ ਨਾ ਖੋਲੀ ਸੋਹਣੇ ਮੂੰਹੋਂ ਪੁੱਟ ਕੇ। ਬੁਲਬੁਲ ਵਾਂਗ ਮੈਂ ਰੋ ਰੋ ਵੇਖਾਂ ਉਜੜੀਆਂ ਗੁਲਜ਼ਾਰਾਂ ਨੂੰ, ਉਜੜੀਆਂ ਗੁਲਜ਼ਾਰਾਂ ਨੂੰ। ਬੁਲਬੁਲ ਵਾਂਗ ਮੈਂ ਰੋ ਰੋ ਵੇਖਾਂ ਉਜੜੀਆਂ ਗੁਲਜ਼ਾਰਾਂ ਨੂੰ, ਉਜੜੀਆਂ ਗੁਲਜ਼ਾਰਾਂ ਨੂੰ। ਨੀ ਉਹ ਬਾਗ ਮੇਰੇ ਦਾ ਮਾਲੀ ਲੈ ਗਿਆ ਨਾਲ ਬਹਾਰਾਂ ਨੂੰ, ਲੈ ਗਿਆ ਨਾਲ ਬਹਾਰਾਂ।
ਨੂੰ।
ਬਾਗ ਮੇਰੇ ਦਾ ਮਾਲੀ ਲੈ ਗਿਆ ਨਾਲ ਬਹਾਰਾਂ ਨੂੰ, ਲੈ ਗਿਆ ਨਾਲ ਬਹਾਰਾਂ ਨੂੰ।
ਜਾਂਦੀ ਵਾਰ ਵਾਰ ਵਾਰ,
ਵਾਰ ਵਾਰ ਵਾਰ,
ਉਹ ਬੂਟੇ ਆਸ ਉਮੀਦਾਂ ਵਾਲੇ ਲੈ ਗਿਆ ਜੜੋਂ ਪੁੱਟ ਕੇ।
ਵਾਰ ਵਾਰ ਵਾਰ, ਬੂਟੇ ਆਸ ਉਮੀਦਾਂ ਵਾਲੇ ਲੈ ਗਿਆ ਜੜੋਂ ਪੁੱਟ ਕੇ।
ਪੈ ਗਿਆ ਉਮਰ
ਸਾਰੀ ਦਾ ਰੋਣਾ, ਭੁੱਲਦਾ ਨਹੀਂ ਓਏ ਲਾਈ, ਨਹੀਂ ਓਏ ਲਾਈ।
ਭੁੱਲਦਾ ਖਬਰ ਰੋਜ਼ ਕਿਆਮਤ
ਤਾਈਂ, ਫੇਰ ਕਦੇ ਆਉਣਾ ਵੇ ਲਾਈ, ਆਉਣਾ ਵੇ ਲਾਈ।
ਫੇਰ ਕਦੇ ਰਲ ਗਿਆ ਡਾਰ ਡਾਰ ਡਾਰ, ਪੰਛੀ ਫੇਰ ਨੀ ਮੁੜ ਕੇ ਆਉਂਦੇ ਅੜੀਓ ਹੱਥੋਂ ਛੁੱਟ ਕੇ।
ਪੰਛੀ ਫੇਰ ਨੀ ਮੁੜ ਕੇ ਆਉਂਦੇ ਅੜੀਓ ਹੱਥੋਂ ਛੁੱਟ ਕੇ।
ਮੈਂ ਨਿੱਤ ਸਦਰ ਵਾਂਗੂ
ਪਈ ਦੇਖਾਂ ਵਿਛੜਿਆਂ ਦੀਆਂ ਰਾਹੀਂ ਵੇ,
ਵਿਛੜਿਆਂ ਦੀਆਂ ਰਾਹੀਂ ਵੇ।
ਸਦਰ ਵਾਂਗੂ ਪਈ ਵੇਖਾਂ ਵਿਛੜਿਆਂ ਦੀਆਂ ਰਾਹੀਂ ਵੇ, ਵਿਛੜਿਆਂ ਦੀਆਂ ਰਾਹੀਂ ਵੇ। ਮੈਂ ਨਿਤ
ਸਦਰ ਵਾਂਗੂ ਪਈ
ਦੇਖਾਂ ਦੀਆਂ ਰਾਹੀਂ ਵੇ,
ਵਿਛੜਿਆਂ ਦੀਆਂ
ਰਾਹੀਂ ਵੇ।
ਕਰ ਕਰ ਯਾਦ ਸੋਹਣੇ ਸਾਈਂ ਨੂੰ,
ਰੋ ਮਾਰਾਂ ਤਾਹੀਂ ਵੇ, ਰੋ ਰੋ ਮਾਰਾਂ ਤਾਹੀਂ ਵੇ।
ਰੋ ਰੋ ਮਾਰਾਂ ਤਾਹੀਂ ਵੇ। ਜਾਂਦਾ ਮਾਰ ਮਾਰ ਮਾਰ, ਸਾਈਂ ਇਸ ਜੁਦਾਈ ਨਾਲੋਂ ਮੇਰਾ ਗਲ ਘੁੱਟ ਕੇ। ਪਾ ਕੇ ਪਿਆਰ ਪਿਆਰ ਪਿਆਰ, ਸਾਈਂ ਟੁਰ ਗਿਆ
ਦੋਹਰਾ
ਲੈ ਗਿਆ ਮੈਨੂੰ ਲੁੱਟ ਕੇ। ਪਾ ਕੇ ਪਿਆਰ ਪਿਆਰ ਪਿਆਰ।